ਹਾਰੀਆਂ ਨੇ ਚਾਪਲੂਸੀ ਦੀਆਂ ਹੱਦਾਂ ਪਾਰ ਕਰ ਦਿੱਤੀਆਂ ਹੋਈਆਂ ਆ ਉਹ ਸੁਖਬੀਰ ਸਿੰਘ ਬਾਦਲ ਦੇ ਐਨੇ ਜਿਆਦਾ ਤਲਵੇ ਛੱਟ ਰਹੇ ਆ ਕਿ ਸ਼੍ਰੋਮਣੀ ਕਮੇਟੀ ਦੇ ਸਮੂਹ ਅਧਿਕਾਰੀਆਂ ਨੂੰ ਅੰਤਰੀਕ ਕਮੇਟੀ ਨੂੰ ਜੋ ਭਾਈ ਨਰੈਨ ਸਿੰਘ ਚੋੜਾ ਨੂੰ ਪੰਥ ਵਿੱਚੋਂ ਛੇਕਣ ਦੀ ਮੰਗ ਕਰ ਰਹੀ ਆ ਇਹਨਾਂ ਸਾਰੇ ਲੋਕਾਂ ਨੂੰ ਚੱਪਣੀ ਦੇ ਵਿੱਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਆ ਤੁਸੀਂ ਲੋਕ ਉਦੋਂ ਕਿੱਥੇ ਸੀ ਕਿਹੜੀਆਂ ਖੁੱਡਾਂ ਦੇ ਵਿੱਚ ਵੜੇ ਸੀ ਜਦੋਂ ਬਾਦਲਾਂ ਦੇ ਰਾਜ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਸਨ ਜਦੋਂ ਸਾਡਾ ਇਸ਼ਟ ਸਾਡਾ ਗੁਰੂ ਸੜਕਾਂ ਦੇ ਉੱਤੇ ਅੰਗ ਪਾੜ ਪਾੜ ਕੇ ਰੋਲਿਆ ਜਾ ਰਿਹਾ ਸੀ ਇਹ ਸਾਰੇ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਨੇ ਉਦੋਂ ਕਿਉਂ ਨਾ ਮੀਟਿੰਗ ਸੱਦੀ ਉਦੋਂ ਕਿਉਂ ਨਾ ਇੰਨਾ ਵੀ ਅੰਤਰਕ ਕਮੇਟੀ ਦੀ ਜਿਹੜੀ ਇਕਤਲਤਾ ਆ ਹੋਈ ਉਦੋਂ ਕਿਹੜੀਆਂ ਖੁੱਡਾਂ ਦੇ ਵਿੱਚ ਇਹ ਵੱੜ ਚੁੱਕੇ ਹੋਏ ਸੀ ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਆ ਕਿ ਜਦੋਂ ਇਨਸਾਫ਼ ਮੰਗਦੇ ਗੁਰਸਿੱਖਾਂ ਨੂੰ ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਸੰਗਤਾਂ ਨੂੰ ਬਾਦਲਾਂ ਦੀ ਸਰਕਾਰ ਨੇ ਇਹਨਾਂ ਦੀ ਅਨਪਛਾਤੀ ਪੁਲਿਸ ਨੇ ਗੋਲੀਆਂ ਦੇ ਨਾਲ ਭੁੰਨਿਆ ਸੀ ਉਦੋਂ ਕਿਉਂ ਨਾ ਸ਼ਰੋਮਣੀ ਕਮੇਟੀ ਦੇ ਅਧਿਕਾਰੀਆਂ ਨੇ ਸੁਖਬੀਰ ਬਾਦਲ ਨੂੰ ਪੰਥ ਦੇ ਵਿੱਚੋਂ ਛੇਕਣ ਦੀ ਜਿਹੜੀ ਮੰਗਿਆ ਉਹ ਕੀਤੀ ਜੇ ਛੇਕਣਾ ਹੀ ਹੈ ਨਾ ਤੇ ਫਿਰ ਗਦਾਰੇ ਕੌਮ ਸੁਖਬੀਰ ਬਾਦਲ ਨੂੰ ਖਾਲਸਾ ਪੰਥ ਦੇ ਵਿੱਚੋਂ ਛੇਕੋ ਜਿਹੜਾ ਬੇਅਦਬੀ ਦੇ ਦੁਸ਼ਟਾਂ ਨੂੰ ਬਚਾਉਂਦਾ ਰਿਹਾ ਜਿਹੜਾ ਸਿੱਖਾਂ ਦੇ ਕਤਲ ਕਰਵਾਉਂਦਾ ਰਿਹਾ ਜਿਹੜਾ ਬਲਾਤਕਾਰੀ ਸਿਰਸੇਵਾਦੇ ਨੂੰ ਮਾਫੀਆਂ ਦਿਵਾਉਂਦਾ ਰਿਹਾ ਤੇ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਆਪਣੀ ਰਿਹਾਈ ਤੇ ਸੱਦ ਕੇ ਉਹਨਾਂ ਦੀ ਭਾਰੀ ਤੋਹੀਨ ਕਰਦਾ ਰਿਹਾ ਜਿਹੜਾ ਗੁਰੂ ਘਰ ਦੀਆਂ ਗੋਦਕਾਨ ਨੂੰ ਲੁੱਟਦਾ ਰਿਹਾ ਜਿਹੜਾ ਗੁਰੂ ਘਰ ਦੇ ਸਿਧਾਂਤਾਂ ਪੰਥ ਦੇ ਸਿਧਾਂਤਾਂ ਨੂੰ ਜਿਹੜੀ ਵੱਡੀ ਢਾਅ ਆ ਉਹ ਲਾਉਂਦਾ ਰਿਹਾ ਪਰ ਹੈਰਾਨੀ ਦੀ ਗੱਲ ਹੈ ਕਿ ਪੂਰੀ ਸ਼ਰੋਮਣੀ ਕਮੇਟੀ ਉਹ ਸੁਖਵੀਰ ਬਾਦਲ ਦੇ ਤਲਵੇ ਚੜ੍ਹ ਰਹੀ ਆ ਹੈਰਾਨੀ ਦੀ ਗੱਲ ਇਹ ਆ ਕਿ ਜਿਸ ਤਰ੍ਹਾਂ ਦਾ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਮਾਹੌਲ ਬਣਾ ਦਿੱਤਾ ਆ ਐਂਜ ਲੱਗ ਰਿਹਾ ਆ ਕਿ ਸ਼੍ਰੋਮਣੀ ਕਮੇਟੀ ਵਾਲਿਆਂ ਦਾ ਜਿਹੜਾ ਗੁਰੂ ਆ ਨਾ ਉਹ ਸੁਖਵੀਰ ਬਾਦਲ ਦੀ ਆ ਇਸ ਤਰ੍ਹਾਂ ਦਾ ਮਾਹੌਲ ਬਣਾ ਦਿੱਤਾ ਸ਼੍ਰੋਮਣੀ ਕਮੇਟੀ ਨੇ ਤੁਸੀਂ ਗੁਰੂ ਸਾਹਿਬ ਨੂੰ ਤਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਤਾਂ ਟਿੱਚ ਜਾਣਦੇ ਹੋ ਪਰ ਸੁਖਵੀਰ ਬਾਦਲ ਨੂੰ ਤੁਸੀਂ ਜਿੰਦਾਬਾਦ ਸੁਖਵੀਰ ਬਾਦਲ ਦੀ ਬੱਲੇ ਬੱਲੇ ਕਰਨ ਤੇ ਜਿਹੜਾ ਆ ਉਹ ਤੁਸੀਂ ਤੁਲੇ ਹੋਏ ਹੋ ਭਾਈ ਨਰੈਨ ਸਿੰਘ ਚੋੜਾ ਉਹ ਸ਼ਖਸ ਆ ਉਹ ਜੁਝਾਰੂ ਆ ਜਿਨ੍ਹਾਂ ਨੇ ਆਪਣੀ ਸਾਰੀ ਉਮਰ ਖਾਲਸਾ ਪੰਥ ਦੇ ਲੇਖੇ ਲਾਗਾ ਦਿੱਤੀ ਜਿਨ੍ਹਾਂ ਨੇ ਸੰਤ ਗਿਆਨੀ ਜਰਨੈਲ ਸਿੰਘ ਦੀ ਖਾਲਸਾ ਭਿੰਡਰਾਂਵਾਲਿਆਂ ਵੱਲੋਂ ਅਤੇ ਸ਼ਹੀਦ ਭਾਈ ਅਮਰੀਕ ਸਿੰਘ ਦੀ ਖਾਲਸਾ ਵੱਲੋਂ ਆਰੰਭੇ ਸੇਖ ਸੰਘਰਸ਼ ਦੇ ਉੱਤੇ ਪਹਿਰਾ ਦਿੱਤਾ ਜੇਲਾ ਕਟੀਆਂ ਤਸ਼ੱਦਦ ਝੱਲੇ ਖਾੜਕੂ ਕਾਰਨਾਮੇ ਕੀਤੇ ਅਥਾ ਇਤਿਹਾਸ ਰਚਿਆ ਵੀ ਅਤੇ ਇਤਿਹਾਸ ਲਿਖਿਆ ਵੀ ਤੁਸੀਂ ਉਸ ਗੁਰਸਿੱਖੋਂ ਪੰਥ ਦੇ ਵਿੱਚੋਂ ਛੇਕਣ ਦੀ ਮੰਗ ਕਰ ਰਹੇ ਹੋ ਜੇ ਛੇਕਣ ਦੀ ਮੰਗ ਕਰਨੀ ਆ ਨਾ ਤਾਂ ਸੁਖਵੀਰ ਬਾਦਲ ਨੂੰ ਛੇਕਣ ਦੀ ਮੰਗ ਕਰੋ 어 ਮਰਹੂਮ ਪ੍ਰਕਾਸ਼ ਸਿੰਘ ਬਾਦਲ ਬਾਦਲ ਵੱਡਾ ਭਾਵੇਂ ਮਰ ਨਹੀਂ ਗਿਆ ਆ ਜਿਹਦੇ ਤੋਂ ਫਖਰੇ ਕਾਮ ਆਵਾਜ਼ ਸ੍ਰੀ ਅਕਾਲ ਤਖਤ ਸਾਹਿਬ ਤੋਂ ਵਾਪਸ ਲਿਆ ਗਿਆ ਉਹਨੂੰ ਮਰੇ ਨੂੰ ਛੇਕ ਦਿਓ ਪੰਥ ਦੇ ਵਿੱਚੋਂ ਜਿਨੇ ਪੰਥ ਦੇ ਪੰਜਾਬ ਦਾ ਇੰਨਾ ਜ਼ਿਆਦਾ ਜਿਹੜਾ ਘਾਣ ਆ ਉਹ ਕੀਤਾ ਜੇ ਛੇਕਣਾ ਤਾਂ ਗਿਆਨੀ ਗੁਰਬਚਨ ਸਿੰਘ ਨੂੰ ਪੰਥ ਦੇ ਵਿੱਚੋਂ ਛੇਕੋ ਜਿਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਹੁਕਮ ਵਜਾਉਣ ਦੀ بجائے ਗੁਰੂ ਦਾ ਹੁਕਮ ਵਜਾਉਣ ਦੀ ਵਜਾਏ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਤੋਹੀਨ ਕੀਤੀ ਤੇ ਬਾਦਲਾਂ ਨੂੰ ਫਖਰੇ ਕੌਮ ਆਵਾਜ਼ ਦਿੱਤਾ ਸੀ ਮਾਫੀ ਨਾਮਾ ਜਿਹੜਾ ਸਿਰਸੇ ਵਾਲੇ ਬਲਾਤਕਾਰੀ ਨੂੰ ਬਾਦਲਾਂ ਦੇ ਕਹਿਣ ਦੀ ਉੱਤੇ ਦਿੱਤਾ ਸੀ ਜ्यों ਛੇਕੋ ਗਿਆ ਨਹੀਂ ਗੁਰੂਬਚਨ ਸਿੰਘ ਨੂੰ ਸਮੁੱਚਾ ਖਾਲਸਾ ਪੰਥ ਤੁਹਾਡਾ ਸਵਾਗਤ ਕਰੇਗਾ ਛੇਕਣਾ ਆ ਤੈਨੂੰ ਆ ਗੁਰਮਖ ਸਿੰਘ ਨੂੰ ਪੰਥ ਦੇ ਵਿੱਚੋਂ ਛੇਕ ਦਿਓ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਸੀ ਤੁਹਾਡੀ ਉਦੋਂ ਅੰਤਰਨ ਕਮੇਟੀ ਕਿੱਥੇ ਸੀ ਤੁਸੀਂ ਬਾਦਲਾ ਦੇ ਇੰਨੇ ਚਾਪਲੂਸ ਬਣ ਚੁੱਕੇ ਹੋਇਓ ਆ ਹੁਣ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਕੋਲ ਜਦੋਂ ਪੁੱਛਿਆ ਗਿਆ ਕਿ ਭਾਈ ਨਰੈਣ ਸਿੰਘ ਚੌੜਾ ਦੀ ਦਸਤਾਰ ਰੱਤੀ ਗਈ ਹੈ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੇ ਉਹ ਕਿੰਨਾ ਉਹਨੇ ਸ਼ਰਮਨਾਕ ਬਿਆਨ ਦਿੱਤਾ ਉਹ ਕਹਿੰਦਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਆ ਵਾਪਰ ਜਾਂਦੀਆਂ ਤਾਂ ਫਿਰ ਧਾਮੀ ਸਾਹਿਬ ਆਪਣੀ ਵਰੀ ਚੀਕਾਂ ਨਾ ਮਾਰਿਆ ਕਰੋ ਜੇ ਤੁਸੀਂ ਕਹਿੰਦੇ ਹੋ ਨਾ ਕਿ ਭਾਈ ਇੰਦਰ ਸਿੰਘ ਦੀ ਪੱਗ ਲੱਤ ਗਈ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਜਾਂਦੀਆਂ ਫਿਰ ਆਪਣੀ ਵੀ ਚੀਕਾਂ ਕਿਉਂ ਮਾਰਦੇ ਹੋ ਯਾਦ ਆ ਜਦੋਂ ਤੁਸੀਂ ਚੰਡੀਗੜ੍ਹ ਬੰਦੀ ਸਿੰਘਾਂ ਦੇ ਰਿਹਾਈ ਮੋਰਚੇ ਤੇ ਗਏ ਸੀ ਉੱਥੇ ਫਿਰ ਸਿੱਖ ਨੌਜਵਾਨਾਂ ਨੇ ਜਜਵਾਤੀ ਹੋ ਗਏ ਫਿਰ ਤੁਹਾਡੀ ਕਾਗਜ਼ ਦਾ ਸ਼ੀਸ਼ਾ ਤੋੜਿਆ ਸੀ ਉਦੋਂ ਤਾਂ ਸਮੁੱਚਾ ਆਵਾਜ਼ ਦਾ ਸਮੁੱਚੀ ਸ਼ਰੋਮਣੀ ਕਮੇਟੀ ਇਹਨਾਂ ਦਾ ਜਿੰਨਾ ਵੀ ਜੁੰਡਲੀ ਜਾਂ ਲੋਟੂ ਟੋਲਾ ਆ ਉਦੋਂ ਬੜੀਆਂ ਚੀਕਾਂ ਮਾਰਦੇ ਸੀ ਬਰੇ ਬਿਆਨ ਦਾਕਦੇ ਸੀ ਉਦੋਂ ਫਿਰ ਉਦੋਂ ਵੀ ਫਿਰ ਇਦਾਂ ਦਾ ਮਾਹੌਲ ਜਿਹੜਾ ਆ ਉਹ ਬਣ ਜਾਂਦਾ ਹੁੰਦਾ ਹੈ ਜਦੋਂ ਤੁਸੀਂ ਪੰਥਾ ਤੇ ਪੰਜਾਬ ਦੇ ਨਾਲ ਗਦਾਰੀਆਂ ਕਰੋਗੇ ਨਾ ਤੇ ਫਿਰ ਇਹੀ ਕੁਝ ਤੁਹਾਡੇ ਨਾਲ ਹੋਣਾ ਆ ਆ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਲੋਕ ਬੜਾ ਵੱਡਾ ਜਿਹੜਾ ਸੇਵਾਦਾਰ ਆਖਦੇ ਕੋਈ ਸੇਵਾਦਾਰ ਨਹੀਂ ਹੈਗਾ ਸੀ ਇਹ ਪੰਥ ਦਾ ਗੁਨਾਹਗਾਰ ਸੀ ਪੰਥ ਦਾ ਬਹੁਤ ਵੱਡਾ ਗੁਨਾਹਗਾਰ ਸੀ ਇਹ ਪੰਥ ਦਾ ਮੁਜਰਮ ਸੀ ਜਿਨੇ ਪੰਥ ਤੇ ਪੰਜਾਬ ਦਾ ਜਿਹੜਾ ਘਾਣ ਆ ਉਹ ਕੀਤਾ ਜਦੋਂ ਧਾਰਮਿਕ ਅਤੇ ਦੁਨੀਆਵੀ ਅਦਾਲਤਾਂ ਮੁਜਰੀਮ ਨੂੰ ਬੰਦ ਦੀ ਸਜ਼ਾ ਨਾ ਦੇਣ ਫਿਰ ਇਸ ਤਰ੍ਹਾਂ ਦੇ ਜਿਹੜੇ ਨੌਜਵਾਨ ਆ ਜੁਝਾਰੂ ਗੁਰਸਿੱਖ ਉਹ ਫਿਰ ਉੱਠਦੇ ਹੁੰਦੇ ਆ ਫਿਰ ਜੋ ਭਾਈ ਨਰੈਨਤਨ ਚੌੜਾ ਨੇ ਕਾਰਨਾਮਾ ਕੀਤਾ ਫਿਰ ਇਸ ਤਰ੍ਹਾਂ ਦੇ ਜਿਹੜੇ ਜੁਝਾਰੂ ਐਕਸ਼ਨ ਆ ਉਹ ਹੁੰਦੇ ਹੁੰਦੇ ਜਦੋਂ ਧਾਰਮਿਕ ਅਤੇ ਦੁਨਿਆਵੀ ਅਦਾਲਤਾਂ ਆਪਣਾ ਫਰਜ਼ ਇਹਦਾ ਨਾ ਕਰਨ ਹਰਿੰਦਰ ਸਿੰਘ ਧਾਮੀ ਦੇ ਬਿਆਨ ਨੇ ਦੱਸ ਦਿੱਤਾ ਹੈ ਕਿ ਉਹਨੂੰ ਪੱਗ ਦੀ ਕੋਈ ਅਹਿਮੀਅਤ ਦਾ ਨਹੀਂ ਪਤਾ ਉਹਨੇ ਸਿਰਫ ਬਾਦਲਾਂ ਦਾ ਜਿਹੜਾ ਹੁਕਮ ਆ ਉਹ ਵਜਾਉਣਾ ਆ ਤੇ ਵੈਸੇ ਵੀ ਸਿੱਖਾਂ ਦੀਆਂ ਪੱਗਾਂ ਲਾਉਣੀਆਂ ਪੰਥ ਪ੍ਰਸਤ ਗੁਰਸਿੱਖਾਂ ਦੀਆਂ ਪੱਗਾਂ ਲਾਉਣੀਆਂ ਇਹ ਇਹ ਸ਼ਰੋਮਣੀ ਕਮੇਟੀ ਦੇ ਗੁੰਡੇ ਟੋਲੇ ਦਾ ਇਹ ਬਾਦਲੀਆਂ ਦਾ ਜਿਹੜਾ ਆ ਉਹ ਪੁਰਾਣਾ ਇਤਿਹਾਸ ਜੇ ਕਿਸੇ ਸਮੇਂ ਇਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪੱਗ ਵੀ ਲਾਈ ਸੀ 2006 ਦੇ ਵਿੱਚ ਕਤੂ ਨੰਗਲ ਦੇ ਵਿੱਚ ਇਸੇ ਤਰ੍ਹਾਂ ਜਦੋਂ 328 ਪਾਵਨ ਸਰੂਪਾਂ ਦਾ ਸਿੱਖ ਸੰਗਤਾਂ ਇਨਸਾਫ਼ ਮੰਗ ਰਹੀਆਂ ਸਨ ਤੇ ਉਦੋਂ ਵੀ ਸਤਕਾਰ ਕਮੇਟੀ ਦੇ ਗੁਰਸਿੱਖਾਂ ਦੀਆਂ ਸ਼ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਨ੍ਹਾਂ ਸ਼ਰੋਮਣੀ ਕਮੇਟੀ ਦੇ ਗੁੰਡੇ ਟੋਲਿਆਂ ਨੇ ਜਿਹੜੀਆਂ ਗੁਰਸਿੱਖਾਂ ਦੀਆਂ ਪੱਗਾਂ ਲਾਈਆਂ ਸਨ ਜਿਹੜਾ ਸਿੱਖ ਹੁੰਦਾ ਆ ਉਹ ਕਿਸੇ ਬੇਗਾਨੀ ਧੀ ਭੈਣ ਦੇ ਉੱਤੇ ਵੀ ਵਾਰ ਨਹੀਂ ਕਰਦਾ ਪਰ ਇਨ੍ਹਾਂ ਸ਼ਰੋਮਣੀ ਕਮੇਟੀ ਦੇ ਗੁੰਡੇ ਟੋਲਿਆਂ ਨੇ ਬਾਦਲਦਲੀਆਂ ਨੇ ਉਦੋਂ ਉੱਥੇ ਸ਼ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਧੀਆਂ ਭੈਣਾਂ ਦੇ ਜਿਹੜੇ ਕੱਪੜੇ ਉਹ ਪਾੜੇ ਸੀ ਗੁਰਸਿੱਖਾਂ ਦੇ ਕਕਾਰ ਵੀ ਲਾਲੇ ਸੀ ਉਹਨਾਂ ਦੀਆਂ ਪੱਗਾਂ ਵੀ ਲਾਈਆਂ ਅਤੇ ਉਹਨਾਂ ਦੇ ਜੇਬਾਂ ਦੇ ਵਿੱਚੋਂ ਪੈਸੇ ਵੀ ਕੱਢ ਲਏ ਅੱਜ ਤੱਕ ਇਹਨਾਂ ਨੇ ਗੁਰਸਿੱਖਾਂ ਦੇ ਕਕਾਰ ਵਾਪਸ ਨਹੀਂ ਮੋਲੇ ਉੱਥੇ ਸ਼ਹੀਦ ਭਾਈ ਦਿਲਬਾਗ ਸਿੰਘ ਸ਼ਹੀਦ ਭਾਈ ਪਿਆਰਾ ਸਿੰਘ ਜੀ ਸੁਲਤਾਨ ਮੀਨ ਜਿਨ੍ਹਾਂ ਨੂੰ ਖਾਲਿਸਤਾਨ ਕਮਾਂਡੋ ਫੋਰਸ ਦੀ ਮਾਂ ਕਿਹਾ ਜਾਂਦਾ ਸੀ ਉਹਨਾਂ ਦੇ ਸੁਪੁੱਤਰ ਭਾਈ ਦਿਲਬਾਗ ਸਿੰਘ ਦੀ ਵੀ ਸ਼ਰੋਣੀ ਕਮੇਟੀ ਵਾਲਿਆਂ ਨੇ ਦਸਤਾਰ ਉਤਾਰ ਦਿੱਤੀ ਸੀ ਉਹਨਾਂ ਨੂੰ ਕੇਸਾਂ ਤੋਂ ਫੜ ਕੇ ਜਿਹੜਾ ਆ ਧੋਇਆ ਗਿਆ ਇਹੀ ਕੁਝ ਭਾਈ ਸੁਖਜੀਤ ਸਿੰਘ ਖੋਸੇ ਨਾਲ ਹੋਇਆ ਹੋਇਆ ਭਾਈ ਬਲਬੀਰ ਸਿੰਘ ਮੁੱਛਲ ਨਾਲ ਹੋਇਆ ਭਾਈ ਮਨਜੀਤ ਸਿੰਘ ਝਬਾਲ ਅਤੇ ਹੋਰ ਗੁਰਸਿੱਖਾਂ ਦੇ ਨਾਲ ਹੋਇਆ ਉਸ ਸਮੇਂ ਮੈਂ ਵੀ ਇਹਨਾਂ ਦੇ ਜੁਲਮ ਤਸ਼ੱਦਦ ਦਾ ਸ਼ਿਕਾਰ ਬਣਿਆ ਸੀ ਉਦੋਂ ਸ਼੍ਰੋਮਣੀ ਕਮੇਟੀ ਦਾ ਜਿਹੜਾ ਦਫ਼ਤਰ ਸੀ ਉਹ ਇੱਕ ਬੁੱੱਚੜਖਾਨਾ ਬਣ ਚੁੱਕਾ ਹੋਇਆ ਸੀ ਜੋ ਕੁਝ ਬੁੱੱਚੇ ਪੁਲਿਸ ਅਫਸਰ ਬੁੱੱਚੜਖਾਨਿਆਂ ਦੇ ਵਿੱਚ ਤਸੀਹੇ ਕੇਂਦਰਾਂ ਦੇ ਵਿੱਚ ਜੁਝਾਰੂ ਸਿੰਘਾਂ ਦੇ ਨਾਲ ਕਰਦੇ ਹੁੰਦੇ ਸੀ ਉਹੀ ਕੁਝ ਬਾਦਲ ਟੋਲੇ ਨੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਪੰਥ ਪ੍ਰਸਤ ਗੁਰਸਿੱਖਾਂ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ 328 ਲਾਹਤਾਂ ਸਰੂਪਾਂ ਦਾ ਇਨਸਾਫ ਮੰਗਦੇ ਗੁਰਸਿੱਖਾਂ ਦੇ ਨਾਲ ਕੀਤਾ ਸੀ ਤੇ ਹੁਣ ਵੀ ਭਾਈ ਨਰੈਣ ਸਿੰਘ ਚੌੜਾ ਦੀ ਜਿਹੜੀ ਪੱਗ ਲਾਈ ਏ ਇਹਨੂੰ ਪੰਥ ਬਰਦਾਸ਼ਤ ਨਹੀਂ ਕਰੇਗਾ ਭਾਈ ਨਰੈਣ ਸਿੰਘ ਚੌੜਾ ਉਹ ਗੁਰਸਿੱਖ ਸਨ ਜਿਨ੍ਹਾਂ ਨੇ ਕੌਮ ਦੀ ਲੱਥੀ ਹੋਈ ਪੱਗ ਨੂੰ ਮੋੜ ਸਿਰ ਤੇ ਸਜਾਉਣ ਦਾ ਜਿਹੜਾ ਯਤਨ ਆ ਉਹ ਕੀਤਾ ਸੀ ਕਹਿਣ ਤੋਂ ਭਾਵ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਕੌਮ ਦੀ ਪੱਗ ਲਾਈ ਸੀ ਨਾ ਬੇਅਦਬੀ ਦੇ ਦੁਸ਼ਟਾਂ ਨੂੰ ਬਚਾਇਆ ਸੀ ਸਿੰਘਾਂ ਨੂੰ ਜਿਹੜਾ ਕਤਲ ਉਹ ਕਰਵਾਇਆ ਸੀ ਭਾਈ ਨਰੈਣ ਸਿੰਘ ਚੋੜੇ ਨੇ ਉਹਦਾ ਬਦਲਾ ਲਿਆ ਤੇ ਤੁਸੀਂ ਭਾਈ ਨਰੈਣ ਸਿੰਘ ਦੀ ਪੱਗ ਲਾ ਦਿੱਤੀ ਤੇ ਤੁਸੀਂ ਇਹ ਦੇਖੋ ਕਿ ਭਾਈ ਨਰੈਣ ਸਿੰਘ ਜਾਂ ਹੋਰ ਸਿੱਖ ਨੌਜਵਾਨ ਉਹ ਲੱਖੀ ਹੋਈ ਜਿਹੜੀ ਪੱਗ ਹੈ ਨਾ ਰੋਸ ਵਜੋਂ ਕੋਈ ਵੀ ਕਦਮ ਉਠਾ ਸਕਦਾ ਤੇ ਫਿਰ ਧਾਮੀ ਸਾਹਿਬ ਫਿਰ ਤੁਸੀਂ ਚੀਕਾ ਨਾ ਮਾਰਿਓ ਉਦੋਂ ਫਿਰ ਤੁਸੀਂ ਬੜੀਆਂ ਚੀਕਾਂ ਮਾਰਦੇ ਹੁੰਦੇ ਹੋ ਆ ਸੁਖਵੀਰ ਬਾਦਲ ਤੇ ਹਮਲਾ ਹੋ ਗਿਆ ਤੁਸੀਂ ਚੀਕਾਂ ਮਾਰਦੇ ਕਿ ਦਰਬਾਰ ਸਾਹਿਬ ਦੇ ਬਾਹਰ ਗੋਲੀ ਚੱਲ ਗਈ ਤੇ ਆਪ ਤੁਸੀਂ ਦਰਬਾਰ ਸਾਹਿਬ ਦੇ ਅੰਦਰ ਜਦੋਂ ਸਿੱਖ ਨੌਜਵਾਨਾਂ ਨੂੰ ਹਰ ਸਾਲ 6 ਜੂਨ ਵਾਲੇ ਦਿਨ ਕੁੱਟਦੇ ਹੋ ਉਦੋਂ ਤੁਹਾਨੂੰ ਨਹੀਂ ਯਾਦ ਆਉਂਦਾ ਕਿ ਇਹਦੀ ਜਿਹੜੀ ਗੁੰਡਾ ਟਾਸਕ ਫੋਰਸ ਆ ਤੁਹਾਡੇ ਸ਼ਰੋਮਨੀ ਕਮੇਟੀ ਅਧਿਕਾਰੀ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕਿਆ ਜਾਵੇ ਉਦੋਂ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਰ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਦੀ ਪ੍ਰਕਰਮਾਂ ਦੇ ਵਿੱਚ ਹਿੰਦੁਸਤਾਨ ਜਿੰਦਾਬਾਦ ਦੇ ਨਾਰੇ ਲਾ ਰਹੇ ਨੌਜਵਾਨਾਂ ਨੂੰ ਕੁੱਟ ਨਹੀਂ ਹੁੰਦੇ ਉਹਨਾਂ ਦੀ ਦਸਤਾਰਾਂ ਲਾ ਰਹੇ ਹੁੰਦੇ ਉਹ ਕੇਸ ਰੋਲ ਰਹੇ ਹੁੰਦੇ ਤੇ ਹੁਣ ਜੇ ਦਰਬਾਰ ਸਾਹਿਬ ਦੇ ਬਾਹਰ ਗੋਲੀ ਚੱਲ ਗਈ ਕਿਉਂਕਿ ਸੁਖਬੀਰ ਸਿੰਘ ਬਾਦਲ ਉਹ ਗੁਰੂ ਘਰ ਦਾ ਦੋਖੀ ਸੀ ਤੇ ਗੁਰੂ ਘਰ ਦੇ ਦੋਖੀ ਨੂੰ ਸੁਖਬੀਰ ਸਿੰਘ ਬਾਦਲ ਨੂੰ ਮਸੰਦ ਨੂੰ ਭਾਈ ਨਰੈਣ ਸਿੰਘ ਚੋੜਾ ਨੇ ਜਿਹੜਾ ਸੋਧਨ ਦਾ ਜਿਹੜਾ ਜਤਨ ਆ ਉਹ ਕੀਤਾ ਆ ਤੁਹਾਨੂੰ ਸਾਰਿਆਂ ਨੂੰ ਸ਼ਰੋਮ ਨਹੀਂ ਕਮੇਟੀ ਵਾਲਿਆਂ ਨੂੰ ਬਾਦਲਦਲੀਆਂ ਨੂੰ ਚਪਣੀ ਦੇ ਵਿੱਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਆ ਨਾ ਤਾਂ ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਕੋਈ ਪਿਆਰ ਆ ਨਾ ਤੁਹਾਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਸ਼ਾਨ ਦੇ ਨਾਲ ਕੋਈ ਪਿਆਰ ਆ ਨਾ ਤੁਹਾਨੂੰ ਪੰਥ ਦੇ ਨਾਲ ਪਿਆਰ ਆ ਕੌਮ ਦੇ ਨਾਲ ਪਿਆਰ ਆ ਧਰਮ ਦੇ ਨਾਲ ਪਿਆਰ ਆ ਤੁਹਾਨੂੰ ਸਿਰਫ ਤੇ ਸਿਰਫ ਸੁਖਬੀਰ ਬਾਦਲ ਦਾ ਪਿਆਰ ਆ ਤੁਹਾਡੀ ਸਿਰਫ ਸੱਤਾ ਜਿਹੜੀ ਆ ਉਹ ਚਮਕਣੀ ਚਾਹੀਦੀ ਆ ਤੇ ਹੁਣ ਵੀ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਟਿੱਚ ਜਾਣਦੇ ਪਏ ਹੋ ਤੁਸੀਂ ਆਪਣੇ ਜਿਹੜੇ ਅਸਤੀਫੇ ਆ ਸ੍ਰੀ ਅਕਾਲ ਤਖਤ ਸਾਹਿਬ ਤੇ ਨਹੀਂ ਭੇਜੀ ਇਹਨਾਂ ਦੀ ਕਮੇਟੀ ਨੇ ਪਰਵਾਹ ਨਹੀਂ ਕੀਤੀ ਤੁਸੀਂ ਅਕਾਲ ਤਖਤ ਸਾਹਿਬ ਜੀ ਦੇ ਹੁਕਮ ਨੂੰ ਟਿੱਚ ਜਾਣਦੇ ਪਏ ਹੋ ਦੁਬਾਰਾ ਤੁਸੀਂ ਬੰਗਾਲਦੇ ਪਏ ਹੋ ਤੁਸੀਂ ਸਿੰਘ ਸਹਿਬਾਨਾਂ ਦੀ ਜਥੇਦਾਰਾਂ ਦੀ ਕਰਦਾਰ ਖੁਸ਼ੀ ਕਰਦੇ ਪਏ ਹੋ ਤੁਸੀਂ ਜਥੇਦਾਰਾਂ ਨੂੰ ਬਲੈਕਮੇਲ ਕਰਦੇ ਪਏ ਹੋ ਪਰ ਕੋਈ ਨਹੀਂ ਪੰਥ ਨੇ ਅੱਗੇ ਵੀ ਤੁਹਾਡਾ ਬੁਰਾ ਹਾਲ ਕੀਤਾ ਆ ਤੇ ਕੋਈ ਗੱਲ ਨਹੀਂ ਅਗਾਂਹ ਵੀ ਤੁਹਾਡਾ ਜਿਹੜਾ ਇਹੀ ਹਾਲ ਆ ਉਹ ਹੋਵੇਗਾ ਜਿਸ ਤਰੀਕੇ ਦੇ ਨਾਲ ਤੁਹਾਡਾ 2017 ਦੀਆਂ ਚੋਣਾਂ 'ਚ ਹਾਲ ਹੋਇਆ ਇਸ ਤੋਂ ਬਾਅਦ 2019 ਦੀਆਂ 2022 ਦੀਆਂ ਤੇ 2024 ਦੀਆਂ ਚੋਣਾਂ ਦੇ ਵਿੱਚ ਤੁਹਾਡੀਆਂ ਜਿਹੜੀਆਂ ਜ਼ਮਾਨਤਾਂ ਜਬਤ ਹੁੰਦੀਆਂ ਰਹੀਆਂ ਅਗਾਂਹ ਵੀ ਤੁਹਾਡੇ ਨਾਲ ਇੱਥੇ ਤਰਾਈ ਹੋਵੇਗਾ ਜੇਕਰ ਤੁਸੀਂ ਪੰਥ ਦੇ ਬਣ ਕੇ ਨਹੀਂ ਨਾ ਰਹਿਣਾ ਤੇ ਫਿਰ ਪੰਥ ਤੋਂ ਕੋਈ ਆਸ ਨਾ ਰੱਖਿਓ ਜੇਕਰ ਤੁਸੀਂ ਖਾਲਸਾ ਪੰਥ ਦੇ ਜਜ਼ਬਾਤਾਂ ਦੀ ਕਦਰ ਨਹੀਂ ਕਰਨੀ ਤੇ ਸਾਨੂੰ ਫਿਰ ਬਾਦਲਦਲੀਆਂ ਦੇ ਜਜ਼ਬਾਤਾਂ ਦੀ ਕੋਈ ਵੀ ਜਿਹੜੀ ਆ ਉਹ ਕਦਰ ਨਹੀਂ ਹੈਗੀ ਅਸੀਂ ਠੇਕਾ ਨਹੀਂ ਚੁੱਕਿਆ ਹੋਇਆ ਫਿਰ ਤੁਹਾਡਾ ਤੁਸੀਂ ਇੱਕ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਜੀ ਦੀ ਬੇਅਦਬੀ ਦੇ ਦੁਸ਼ਟਾਂ ਨੂੰ ਬਚਾਉਂਦੇ ਹੋ ਸਿੱਖਾਂ ਨੂੰ ਕਤਲ ਕਰਵਾਉਂਦੇ ਹੋ ਆ ਜਿਹੜੇ ਲੋਕਾਂ ਨੂੰ ਬਹੁਤਾ ਦੁੱਖਿਆ ਨਾ ਸੁਖਵੀਰ ਬਾਦਲ ਦੇ ਉੱਤੇ ਗੋਲੀ ਚੱਲੀ ਦਾ ਉਹ ਕਦੀ ਭਾਈ ਜਸਪਾਲ ਸਿੰਘ ਚੌਰ ਸਿਧਵਾ ਦੇ ਘਰੇ ਗਾਇਓ ਜਿਹਦਾ ਮਾਪਿਆਂ ਦਾ ਇਕਲੌਤਾ ਪੁੱਤਰ ਇਹਨਾਂ ਨੇ ਮਾਰ ਕੇ ਰੱਖ ਦਿੱਤਾ ਉਸ ਮਾਪੇ ਨੂੰ ਕਿੰਨਾ ਸਕੂਨ ਮਿਲਿਆ ਹੋਵੇਗਾ ਜਦੋਂ ਸੁਖਬੀਰ ਬਾਦਲ ਦੇ ਉੱਤੇ ਗੋਲੀ ਚੱਲੀ ਹੋਵੇਗੀ ਕਿਉਂਕਿ ਉਹਨਾਂ ਦਾ ਨੌਜਵਾਨ ਪੁੱਤ ਇਹਨਾਂ ਨੇ ਮਾਰਿਆ ਸੀ ਇਸੇ ਤਰ੍ਹਾਂ ਭਾਈ ਕਮਲਜੀਤ ਸਿੰਘ ਸੁਨਾਮ ਭਾਈ ਹਰਮੰਦਰ ਸਿੰਘ ਡੱਬ ਵਾਲੀ ਭਾਈ ਕ੍ਰਿਸ਼ਨ ਭਗਵਾਨ ਸਿੰਘ ਭਾਈ ਗੁਰਜੀਤ ਸਿੰਘ ਸਰਾਵਾ ਭਾਈ ਸੋਹਣ ਸਿੰਘ ਭਾਈ ਦਰਸ਼ਨ ਸਿੰਘ ਲੋਹਾਰਾ ਵਰਗੇ ਅਨੇਕਾਂ ਸਿੱਖ ਨੌਜਵਾਨ ਜਿਹੜੇ ਪੰਥ ਦੀ ਗੱਲ ਕਰਦੇ ਸੀ ਉਹ ਤੁਸੀਂ ਜਿਹੜੇ ਗੋਦੀਆਂ ਦੇ ਨਾਲ ਭੁੰਨ ਦਿੱਤੇ ਤੁਹਾਡੇ ਪਾਪਾਂ ਦੀ ਲਿਸਟ ਇੰਨੀ ਲੰਬੀ ਆ ਕਿ ਬੰਦਾ ਸੁਣਾਉਂਦਾ ਸੁਣਾਉਂਦਾ ਥੱਕ ਜਾਂਦਾ ਆ ਪਰ ਤੁਹਾਡੇ ਜਿਹੜੇ ਪਾਪਾਂ ਦੀ ਜਿਹੜੀ ਲਿਸਟ ਆ ਉਹ ਕਦੀ ਖਤਮ ਨਹੀਂ ਹੁੰਦੀ ਤੁਸੀਂ ਜਥੇਦਾਰਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜਾ ਤੇਜ ਜਾਣਦੇ ਹੋ ਤੇ ਜਿਹੜਾ ਤੁਹਾਡੇ ਕੋਲੋਂ ਫਖਰੇ ਕੌਮ ਆਵਾਜ਼ ਵਾਪਸ ਲਿਆ ਗਿਆ ਨਾ ਉਹਦੇ ਤੋਂ ਸਿੱਧ ਹੋ ਗਿਆ ਕਿ ਤੁਸੀਂ ਫਖਰੇ ਕੌਮ ਨਹੀਂ ਤੁਸੀਂ ਗਦਾਰੇ ਕੌਮ ਹੋ ਤੇ ਗਦਾਰੇ ਕੌਮ ਨੂੰ ਸ਼ਰੋਮਣੀ ਕਮੇਟੀ ਬਚਾਉਣ ਦਾ ਯਤਨ ਕਰ ਰਹੀ ਹੈ ਤੁਹਾਡਾ ਜਿਹੜਾ ਚਾਹੇ ਬਾਗੀ ਧੜਾ ਹੋਵੇ ਚਾਹੇ ਦਾਗੀ ਧੜਾ ਹੋਵੇ ਇਹ ਸਾਰੇ ਤੁਸੀਂ ਇੱਕੋ ਰਸੇ ਦੇ ਚਟੇਵਟੇ ਹੋ ਤੁਸੀਂ ਸਾਰੇ ਹੀ ਤੁਸੀਂ ਭੁੱਲ ਜਾਓ ਕਿ ਪੰਥ ਤੁਹਾਨੂੰ ਜਿਹੜਾ ਆ ਮਾਫ਼ ਕਰ ਦੇਗਾ ਤੁਸੀਂ ਉਹ ਅਕਾਲੀ ਥੋੜੀ ਹੋ ਜਿਹਦੇ ਪੰਥ ਵਸੈ ਮਾ ਜਿਹੜਾ ਸਿਧਾਂਤ ਦੇ ਧਾਰਨੀ ਸਨ ਜਿਹਦੇ ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਇਸ ਦੇਕ ਨਾ ਜਾਵੇ ਸਿਧਾਂਤ ਉੱਤੇ ਪਹਿਰਾ ਦਿੰਦੇ ਸੀ ਤੁਸੀਂ ਕਹਿੰਦੇ ਹੋ ਕਿ ਪੰਥ ਭਾਵੇਂ ਠੱਠੇ ਖੂਹ ਦੇ ਵਿੱਚ ਪਵੇ ਸਿਆਸਤ ਚਮਕਣੀ ਚਾਹੀਦੀ ਆ ਤੁਸੀਂ ਅਕਾਲੀ ਦਲ ਨੂੰ ਸ਼ਰੋਮਣੀ ਕਮੇਟੀ ਨੂੰ ਜੀਵ ਖਾਲਸਾ ਦੀਵਾਨ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੂੰ ਅਤੇ ਹੋਰ ਸਾਡੀਆਂ ਬਹੁਤ ਸਾਰੀਆਂ ਮਾਨਮਤੀ ਸੰਸਥਾਵਾਂ ਨੂੰ ਰੋਲਣ ਤੇ ਜਿਹੜਾ ਆ ਉਤਲੇ ਹੋਇਓ ਪਰ ਗੁਰੂ ਬਹੁਤ ਬਯੰਤ ਆ ਪੰਥ ਬਹੁਤ ਬਯੰਤ ਆ ਗੁਰੂ ਸਾਹਿਬ ਜ਼ਰੂਰ ਜਿਹੜਾ ਇਨਸਾਫ ਆ ਉਹ ਕਰਨਗੇ ਸੋ ਜਿੰਨੇ ਵੀ ਲੋਕ ਆ ਬਾਦਲਾਂ ਦੀ ਬੱਲੇ ਬੱਲੇ ਕਰ ਰਹੀ ਆ ਨਾ ਇਹਨਾਂ ਲੋਕਾਂ ਦੀ ਜਿਹੜੀ ਗਿਣਤੀ ਆ ਉਹ ਗਦਾਰਾਂ ਦੇ ਵਿੱਚ ਆਏਗੀ ਤੇ ਜਿਹੜੇ ਲੋਕ ਪੰਥ ਦਾ ਹੁਕਮ ਵਜਾ ਰਹੇ ਆ ਇਹਨਾਂ ਲੋਕਾਂ ਦੀ ਉਹਨਾਂ ਗੁਰਸਿੱਖਾਂ ਦੇ ਵਿੱਚ ਗਿਣਤੀ ਆਵੇਗੀ ਜਿਹੜੇ ਭਾਈ ਸੁਭੇਗ ਸਿੰਘ ਭਾਈ ਸ਼ਹਾਬਾਜ਼ ਸਿੰਘ ਭਾਈ ਤਾਰੂ ਸਿੰਘ ਜੀ ਬਾਬਾ ਬੰਦਾ ਸਿੰਘ ਜੀ ਬਹਾਦਰ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਨਵਾਬ ਕਪੂਰ ਸਿੰਘ ਜੀ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਵਾਰਸਿਆਸੀ ਉਹਨਾਂ ਦੇ ਜਿਹੜੇ ਵਾਰਸ ਆ ਉਹ ਭੜੀਆਂ ਸ਼ਰੋਮਣੀ ਕਮੇਟੀ ਦੇ ਅਧਿਕਾਰੀਆਂ ਨੇ ਜਾਬਲੂਸੀ ਦੀਆਂ ਹੱਦਾਂ ਪਾਰ ਕਰ ਦਿੱਤੀਆਂ ਹੋਈਆਂ ਆ ਉਹ ਸੁਖਵੀਰ ਸਿੰਘ ਬਾਦਲ ਦੇ ਐਨੇ ਜ਼ਿਆਦਾ ਤਲਵੇਂ ਚੱਟ ਰਹੇ ਆ ਕਿ ਸ਼੍ਰੋਮਣੀ ਕਮੇਟੀ ਦੇ ਸਮੂਹ ਅਧਿਕਾਰੀਆਂ ਨੂੰ ਅੰਤਰੀਕ ਕਮੇਟੀ ਨੂੰ ਜੋ ਭਾਈ ਨਰੈਣ ਸਿੰਘ ਚੋੜਾ ਨੂੰ ਪੰਥ ਵਿੱਚੋਂ ਛੇਕਣ ਦੀ ਮੰਗ ਕਰ ਰਹੀ ਆ ਇਹਨਾਂ ਸਾਰੇ ਲੋਕਾਂ ਨੂੰ ਚੱਪਣੀ ਦੇ ਵਿੱਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਆ ਤੁਸੀਂ ਲੋਕ ਉਦੋਂ ਕਿੱਥੇ ਸੀ ਕਿਹੜੀਆਂ ਖੁੱਡਾਂ ਦੇ ਵਿੱਚ ਵੜੇ ਸੀ ਜਦੋਂ ਬਾਦਲਾਂ ਦੇ ਰਾਜ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਸਨ ਜਦੋਂ ਸਾਡਾ ਇਸ਼ਟ ਸਾਡਾ ਗੁਰੂ ਸੜਕਾਂ ਦੇ ਉੱਤੇ ਅੰਗ ਪਾੜ ਪਾੜ ਕੇ ਰੋਲਿਆ ਜਾ ਰਿਹਾ ਸੀ ਇਹ ਸਾਰੇ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਨੇ ਉਦੋਂ ਕਿਉਂ ਨਾ ਮੀਟਿੰਗ ਸੱਦੀ ਉਦੋਂ ਕਿਉਂ ਨਾ ਇੰਨਾ ਵੀ ਅੰਦਰੂਨੀ ਕਮੇਟੀ ਦੀ ਜਿਹੜੀ ਇਕਤਲਤਾ ਆ ਹੋਈ ਉਦੋਂ ਕਿਹੜੀਆਂ ਖੁੱਡਾਂ ਦੇ ਵਿੱਚ ਇਹ ਵੱੜ ਚੁੱਕੇ ਹੋਏ ਸੀ ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਆ ਕਿ ਜਦੋਂ ਇਨਸਾਫ ਮੰਗਦੇ ਗੁਰਸਿੱਖਾਂ ਨੂੰ ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਸੰਗਤਾਂ ਨੂੰ ਬਾਦਲਾਂ ਦੀ ਸਰਕਾਰ ਨੇ ਇਹਨਾਂ ਦੀ ਅਨਪਛਾਤੀ ਪੁਲਿਸ ਨੇ ਗੋਲੀਆਂ ਦੇ ਨਾਲ ਭੁੰਨਿਆ ਸੀ ਉਦੋਂ ਕਿਉਂ ਨਾ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਨੇ ਸੁਖਬੀਰ ਬਾਦਲ ਨੂੰ ਪੰਥ ਦੇ ਵਿੱਚੋਂ ਛੇਕਣ ਦੀ ਜਿਹੜੀ ਮੰਗਿਆ ਉਹ ਕੀਤੀ ਜੇ ਛੇਕਣਾ ਹੀ ਹੈ ਨਾ ਤੇ ਫਿਰ ਗਦਾਰੇ ਕੌਮ ਸੁਖਬੀਰ ਬਾਦਲ ਨੂੰ ਖਾਲਸਾ ਪੰਥ ਦੇ ਵਿੱਚੋਂ ਛੇਕੋ ਜਿਹੜਾ ਬੇਅਦਬੀ ਦੇ ਦੋਸ਼ਾਂ ਨੂੰ ਬਚਾਉਂਦਾ ਰਿਹਾ ਜਿਹੜਾ ਸਿੱਖਾਂ ਦੇ ਕਤਲ ਕਰਵਾਉਂਦਾ ਰਿਹਾ ਜਿਹੜਾ ਬਲਾਤਕਾਰੀ ਸਿਰਸੇਵਾਲੇ ਨੂੰ ਮਾਫੀਆਂ ਦਿਵਾਉਂਦਾ ਰਿਹਾ ਤੇ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਆਪਣੀ ਰਿਹਾਈ 'ਤੇ ਸੱਦ ਕੇ ਉਹਨਾਂ ਦੀ ਭਾਰੀ ਤੋਹੀਨ ਕਰਦਾ ਰਿਹਾ ਜਿਹੜਾ ਗੁਰੂ ਘਰ ਦੀਆਂ ਗੋਲਕਾਂ ਨੂੰ ਲੁੱਟਦਾ ਰਿਹਾ ਜਿਹੜਾ ਗੁਰੂ ਘਰ ਦੇ ਸਿਧਾਂਤਾਂ ਪੰਥ ਦੇ ਸਿਧਾਂਤਾਂ ਨੂੰ ਜਿਹੜੀ ਵੱਡੀ ਢਾਹ ਆ ਉਹ ਲਾਉਂਦਾ ਰਿਹਾ ਪਰ ਹੈਰਾਨੀ ਦੀ ਗੱਲ ਇਹ ਆ ਕਿ ਪੂਰੀ ਸ਼ਰੋਮਣੀ ਕਮੇਟੀ ਉਹ ਸੁਖਬੀਰ ਬਾਦਲ ਦੇ ਤਦਵੇ ਚੱਟ ਰਹੀ ਆ ਹੈਰਾਨੀ ਦੀ ਗੱਲ ਇਹ ਆ ਕਿ ਜਿਸ ਤਰ੍ਹਾਂ ਦਾ ਸ਼ਰੋਮਣੀ ਕਮੇਟੀ ਵਾਲਿਆਂ ਨੇ ਮਾਹੌਲ ਬਣਾ ਦਿੱਤਾ ਆ ਐਂਜ ਲੱਗ ਰਿਹਾ ਆ ਕਿ ਸ਼੍ਰੋਮਣਿਕ ਕਮੇਟੀਵਾਦਿਆਂ ਦਾ ਜਿਹੜਾ ਗੁਰੂ ਆ ਨਾ ਉਹ ਸੁਖਬੀਰ ਬਾਦਲ ਹੀ ਆ ਇਸ ਤਰ੍ਹਾਂ ਦਾ ਮਹਾਨ